ਤਰਨਤਾਰਨ ਦੇ ਲਈ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ, ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ। ਤਾਂ ਗਿਆਰਾਂ ਤਰੀਕ ਨੂੰ, ਗਿਆਰਾਂ ਨਵੰਬਰ ਨੂੰ ਐਲਾਨ ਕੀਤਾ ਗਿਆ ਹੈ ਕਿ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋਵੇਗੀ, ਤਾਂ ਚੌਦਾਂ ਨੂੰ ਰਿਜ਼ਲਟ ਆਣਗੇ, ਤਾਂ ਗਿਆਰਾਂ ਨਵੰਬਰ ਨੂੰ ਵੋਟਾਂ ਪੈਣਗੀਆਂ।
वोटिंग जब आप करते हैं, अगर बाई चांस किसी कारणवश अगर आप।
ਤਰਨਤਾਰਨ ਜ਼ਿਮਨੀ ਚੋਣ ਦਾ ਐਲਾਨ ਹੋ ਚੁੱਕਿਆ ਹੈ। Election Commission ਦੇ ਵੱਲੋਂ ਪੀਸੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਤਰਨਤਾਰਨ ਦੇ ਵਿੱਚ ਗਿਆਰਾਂ ਤਰੀਕ ਨੂੰ VOTING ਹੋਵੇਗੀ, ਚੌਦਾਂ ਨਵੰਬਰ ਨੂੰ ਇਸ ਦਾ ਰਿਜ਼ਲਟ ਆਵੇਗਾ। ਤਾਂ ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਸੀ ਕਸ਼ਮੀਰ ਸਿੰਘ ਸੋਹਲ, ਉਹਨਾਂ ਦੇ ਦੇਹਾਂਤ ਤੇ ਮਗਰੋਂ ਇਹ ਜਗ੍ਹਾ ਜੋ ਹੈ ਉੱਥੇ ਖਾਲੀ ਹੋਈ ਸੀ। ਉਸ ਤੋਂ ਬਾਅਦ ਹੁਣ ਤਰਨਤਾਰਨ ਦੇ ਲਈ ਜ਼ਿਮਨੀ ਚੋਣ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਗਿਆਰਾਂ ਨਵੰਬਰ ਨੂੰ VOTING ਹੋਵੇਗੀ, ਚੌਦਾਂ ਨਵੰਬਰ ਨੂੰ ਨਤੀਜਾ ਆਵੇਗਾ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਉਮੀਦਵਾਰ ਨੇ ਹਰਮੀਤ ਸਿੰਘ ਸੰਧੂ, ਉਹਨਾਂ ਦਾ ਐਲਾਨ ਕੀਤਾ ਗਿਆ ਸੀ। ਚਾਰੇ ਪਾਰਟੀਆਂ ਜੇਕਰ ਕਹੀਏ ਤਾਂ ਚਾਰੇ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਸੀ। ਕਾਂਗਰਸ ਦੇ ਵੱਲੋਂ ਹਾਲੇ ਕੁਝ ਦਿਨ ਪਹਿਲਾਂ ਹੀ ਐਲਾਨ ਕੀਤਾ ਗਿਆ ਹੈ। ਤਾਂ ਚਾਰੇ ਪਾਰਟੀਆਂ ਅਸੀਂ ਕਹਿ ਸਕਦੇ ਹਾਂ ਜਿਨ੍ਹਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ, ਤਾਂ ਹੁਣ ਇਹਨਾਂ ਦੇ ਲਈ VOTING ਦੀ ਡੇਟ ਵੀ ਆ ਗਈ ਹੈ। ਤਾਂ ਗਿਆਰਾਂ ਨਵੰਬਰ ਨੂੰ VOTING ਹੋਵੇਗੀ, ਚੌਦਾਂ ਨਵੰਬਰ ਨੂੰ ਇਸ ਦੇ ਨਤੀਜੇ ਆਣਗੇ। ਤਾਂ ਗਿਆਨੇਸ਼ ਕੁਮਾਰ ਜੋ ਕਿ Election Commission ਦੇ ਚੇਅਰਮੈਨ ਨੇ, ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਨਵੰਬਰ ਦੇ ਵਿੱਚ ਗਿਆਰਾਂ ਨਵੰਬਰ ਨੂੰ ਤਰਨਤਾਰਨ ਦੀ ਜ਼ਿਮਨੀ ਚੋਣ ਹੋਵੇਗੀ, ਜਿਸ ਦੇ ਵਿੱਚ ਗਿਆਰਾਂ ਨਵੰਬਰ ਨੂੰ VOTING ਹੋਵੇਗੀ ਤੇ ਚੌਦਾਂ ਨਵੰਬਰ ਨੂੰ ਇਸ ਦੇ ਨਤੀਜੇ ਆਉਣਗੇ। ਤੇ ਨਾਲ ਹੀ ਬਿਹਾਰ ਦੇ ਲਈ ਵੀ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਤੇ ਅੱਠ ਹੋਰ ਜਗ੍ਹਾ ਨੇ ਜਿੱਥੇ ਐਲਾਨ ਕੀਤਾ ਗਿਆ ਕਿ VOTING ਕੀਤੀ ਜਾਵੇਗੀ ਗਿਆਰਾਂ ਤਰੀਕ ਨੂੰ ਤੇ ਚੌਦਾਂ ਨੂੰ ਨਤੀਜੇ ਆਣਗੇ। ਬਿਹਾਰ ਦੇ ਵਿੱਚ ਦੋ ਗੇੜਾਂ ਦੇ ਵਿੱਚ VOTING ਹੋਵੇਗੀ, ਛੇ ਤੇ ਗਿਆਰਾਂ ਨਵੰਬਰ ਦੀ VOTING ਹੋਵੇਗੀ ਤੇ ਚੌਦਾਂ ਨੂੰ ਨਤੀਜੇ ਆਣਗੇ। ਤਾਂ ਪੰਜਾਬ ਦੇ ਲਈ ਇਹ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਗਿਆਰਾਂ ਨਵੰਬਰ ਨੂੰ VOTING ਦਾ ਐਲਾਨ ਕੀਤਾ ਗਿਆ। ਤਰਨਤਾਰਨ ਜ਼ਿਮਨੀ ਚੋਣ ਜਿਸ ਦਾ ਹਰ ਪਾਰਟੀ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਜਗ੍ਹਾ ਖਾਲੀ ਹੋਈ ਸੀ। ਕਸ਼ਮੀਰ ਸਿੰਘ ਸੋਹਲ ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਤਾਂ ਉਹ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ। ਉਹਨਾਂ ਦੇ ਦੇਹਾਂਤ ਤੋਂ ਬਾਅਦ ਇਹ ਜਗ੍ਹਾ ਖਾਲੀ ਹੋਈ ਸੀ। ਉਸ ਤੋਂ ਬਾਅਦ VOTING ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਚੋਣ ਕਮਿਸ਼ਨ ਦੇ ਵੱਲੋਂ ਅੱਜ ਇਹ ਐਲਾਨ ਕੀਤਾ ਗਿਆ ਹੈ ਕਿ ਗਿਆਰਾਂ ਨਵੰਬਰ ਨੂੰ ਇੱਥੇ VOTING ਕੀਤੀ ਜਾਵੇਗੀ ਤੇ ਚੌਦਾਂ ਨਵੰਬਰ ਨੂੰ ਇਸ ਦੇ ਨਤੀਜੇ ਆਉਣਗੇ। ਤਾਂ ਜ਼ਿਮਨੀ ਚੋਣ ਜੋ ਕਿ ਐਲਾਨ ਕੀਤਾ ਗਿਆ ਹੈ ਕਿ ਇਸ ਦੇ ਨਤੀਜੇ ਚੌਦਾਂ ਤਰੀਕ ਨੂੰ ਆਉਣਗੇ, ਗਿਆਰਾਂ ਨੂੰ VOTING ਹੋਵੇਗੀ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਹਰਮੀਤ ਸੰਧੂ ਨੇ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਤਾਂ ਉੱਥੇ ਹੀ ਜੇ ਗੱਲ ਕਰੀਏ ਬੀਜੇਪੀ ਦੇ ਵੱਲੋਂ ਹਰਜੀਤ ਸਿੰਘ ਸੰਧੂ ਉਮੀਦਵਾਰ ਹੋਣਗੇ, ਕਾਂਗਰਸ ਦੇ ਵੱਲੋਂ ਕਰਮਜੀਤ ਸਿੰਘ ਕਰਨਵੀਰ ਸਿੰਘ ਬੁਰਜ ਉਥੋਂ ਦੇ ਉਮੀਦਵਾਰ ਹੋਣਗੇ। ਤਾਂ ਦੱਸ ਦਈਏ ਕਿ ਹੁਣ VOTING ਦਾ ਜੋ ਹੈ ਐਲਾਨ ਕਰ ਦਿੱਤਾ ਗਿਆ ਹੈ। ਇਲੈਕਸ਼ਨ ਚੋਣ ਕਮਿਸ਼ਨ ਦੇ ਵੱਲੋਂ ਜੇਕਰ ਗੱਲ ਕਰੀਏ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਹੁਣ ਐਲਾਨ ਕੀਤਾ ਗਿਆ ਹੈ, ਪੰਜਾਬ ਦੇ ਨਾਲ-ਨਾਲ ਕਈ ਹੋਰ ਇਲਾਕੇ ਵੀ ਨੇ, ਕਈ ਹੋਰ ਰਾਜ ਨੇ ਜਿੱਥੇ VOTING ਹੋਣੀ ਸੀ। ਤਾਂ ਅੱਠ ਰਾਜ ਦੇ ਵਿੱਚ VOTING ਹੋਣੀ ਹੈ, ਤਾਂ ਉਸ ਦੇ ਨਾਲ ਹੀ ਪੰਜਾਬ ਦੇ ਵਿੱਚ ਵੀ ਗਿਆਰਾਂ ਨਵੰਬਰ ਨੂੰ VOTING ਕੀਤੀ ਜਾਵੇਗੀ।